ਕੁੜੀ ਜੱਟ ਦਾ ਸਹਾਰਾ ਲੈ ਕੇ ਉੱਡ ਗਈ, ਜਾ ਕੇ ਫੋਨ ਵੀ ਕਰਿਆ ਨਾ। ਕਹਿੰਦਾ ਜਾ ਕੇ ਫੋਨ ਕੀਤਾ 6 ਕੁ ਮਹੀਨੇ, 6-7 ਮਹੀਨਿਆਂ ਬਾਅਦ ਮੁੰਡੇ ਨੂੰ ਆਪਦੇ ਘਰ ਵਾਲੇ ਨੂੰ ਆਪਦੇ ਬੁਆਏਫਰੈਂਡ ਨਾਲ ਐ ਨੰਗੀ ਹੋ ਕੇ ਫੋਟੋ ਵੀਡੀਓ ਦਿਖਾਤੀ ਵੀ ਆਹ ਪਏ ਆਂ ਅਸੀਂ ਬਿਨਾਂ ਕੱਪੜੇ ਤੋਂ, ਕਰ ਲਾ ਜਿਹੜਾ ਕੁਛ ਤੇਥੋਂ ਹੁੰਦਾ। ਤੇ ਮੁੰਡੇ ਨੇ ਉਹਨੂੰ ਕਿਹਾ ਸੀ ਵੀ ਤੂੰ 1 ਸਾਲ ਦੇ ਵਿੱਚ ਵਿੱਚ ਮੈਨੂੰ ਫੋਨ ਲਾਏਂਗੀ, ਤੇ ਕੁੜੀ ਨੇ 6 ਮਹੀਨਿਆਂ ਬਾਅਦ ਇਹਨੂੰ ਫੋਨ ਲਾਇਆ ਵੀ ਮੇਰੀ ਫੀਸ ਭਰ ਦੇ, ਮੈਂ ਤੇਰੇ ਪੇਪਰ ਲਾਉਣੀ ਆ, ਤੂੰ ਮੇਰੇ ਕੋਲੇ ਆ ਜਾ। ਮੁੰਡਾ ਕਹਿੰਦਾ ਮੈਂ ਤੇਰੇ ਕੋਲੇ ਨਹੀਂ ਰਹਿਣਾ, ਜਦੋਂ ਤੂੰ ਅੱਜ ਮੇਰਾ ਯਕੀਨ ਤੋੜਤਾ। ਤੇ ਆਪਾਂ ਅੱਜ ਉਹ ਮੁੰਡੇ ਨਾਲ ਗੱਲ ਕਰਦੇ ਆਂ। ਆ ਜਾ ਮਾੜਾ ਜਿਹਾ ਖਿੱਚ ਕੇ ਬਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਇੱਕ ਇਹੋ ਜਿਹੀ ਵੀਡੀਓ ਲੈ ਕੇ ਆਏ ਆ ਜਿਹਦੇ 2-2.5 ਸਾਲ ਹੋ ਗਏ ਸੀ ਵਿਆਹ ਹੋਏ ਨੂੰ ਤੇ ਕੁੜੀ ਬਾਹਰ ਦੂਜੇ ਮੁਲਕ ਚ ਉੱਡ ਗਈ ਸੀਗੀ ਕੈਨੇਡਾ ਦੇ ਵਿੱਚ, ਜਿੱਥੇ ਜਾ ਕੇ ਉਹ ਮੁੱਕਰ ਗਈ ਤੇ ਉਸ ਤੋਂ ਬਾਅਦ ਉਹਨੂੰ ਫੋਨ ਨਹੀਂ ਲਾਇਆ। ਤੇ ਆਪਾਂ ਮੁੰਡੇ ਨਾਲ ਗੱਲ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ ਤੁਹਾਡਾ?
ਬਹੁਤ ਵਧੀਆ ਬਾਈ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਾਈ ਜਗਜੀਤ।
ਜਗਜੀਤ। ਤੇ ਕੀ ਤੁਹਾਡੀ ਆਹ ਜਿਹੜੀ ਘਟਨਾ ਵਾਪਰੀ ਹੈ ਨਾ, ਜਿਹੜਾ ਤੁਹਾਡਾ ਘਰ ਵਾਲੀ ਨੇ ਤੁਹਾਡੇ ਨਾਲ ਵਿਆਹ ਕਰਾ ਕੇ, ਤੇ ਕਿੰਨਾ ਟਾਈਮ ਹੋਇਆ ਤੁਹਾਡੇ ਵਿਆਹ ਹੋਏ ਨੂੰ ਹੋਇਆ ਸੀ, ਕਿੰਨੇ ਟਾਈਮ ਬਾਅਦ ਉਹ ਬਾਹਰ ਗਈ ਹੈ, ਕੀ ਸੀ ਸਾਰੀ ਦੱਸੋ ਸਟੋਰੀ।
ਬਈ ਕਿਉਂਕਿ ਪਤਾ ਕੀ ਹੁੰਦਾ, ਆਪਣੇ ਪੰਜਾਬ ਦੇ ਵਿੱਚ ਇਹ ਬੜਾ ਚੱਲਿਆ ਨਾ ਵੀ ਵਿਆਹ ਕਰਾਓ, ਕੁੜੀ ਨੂੰ ਪਹਿਲਾਂ ਭੇਜੋ, ਬਾਅਦ ਵਿੱਚ ਮੁੰਡਾ ਜਾ ਵੜਦਾ ਨਾ ਵਿਆਹ ਪੈਸੇ ਲਾ ਕੇ ਹਨਾ। ਮੇਰਾ ਵਿਆਹ ਇਦਾਂ ਹੀ ਹੋਇਆ ਸੀਗਾ ਬਈ, ਕੋਈ ਕੁੜੀ ਲੱਭੀ ਸਾਡੇ ਪਰਿਵਾਰ ਨੇ ਹਨਾ, ਮੇਰਾ ਵਿਆਹ ਹੋਇਆ ਕਿਸੇ ਕੁੜੀ ਨਾਲ ਤੇ ਮੈਂ ਪੈਸੇ ਲਾਏ, 20-25 ਲੱਖ ਰੁਪਏ ਲਾਤਾ, ਠੀਕ ਹੈ, ਕੁੜੀ ਨੂੰ ਬਾਹਰ ਭੇਜਿਆ। ਉੱਥੇ ਜਾ ਕੇ ਬਈ ਮੇਰੇ ਨਾਲ ਵਧੀਆ ਗੱਲ ਕੀਤੀ 6-7 ਮਹੀਨੇ।
ਠੀਕ ਹੈ।
ਜਦੋਂ ਵਾਹਵਾ ਟਾਈਮ ਹੋ ਗਿਆ ਗੱਲ ਵਧੀਆ ਕਰਦੀ ਨੂੰ, ਫਿਰ ਉਹ ਹੌਲੀ ਹੌਲੀ ਟਾਈਮ ਪੈ ਕੇ ਬਈ ਉਹ ਮੇਰੇ ਨਾਲ ਗੱਲ ਕਰਨੋਂ ਹਟ ਗਈ। ਮੈਂ ਬੜੀਆਂ ਮਿੰਨਤਾਂ ਕਰਦਾ ਸੀ, ਮੈਂ ਕਿਹਾ ਕੀ ਚੱਕਰ ਆ ਨਾ ਵੀ ਉਹ ਮੈਨੂੰ ਤਾਂ ਐਂ ਸੀਗਾ ਚੱਲ ਯਾਰ ਵੀ ਤਾਂ ਨਹੀਂ ਕਰਦੇ ਹੋਣੀ, ਕੰਮ ਦਾ ਸਟ੍ਰੈਸ ਹੋਊਗਾ ਜਾਂ ਆਪਣਾ ਪੜ੍ਹਾਈ ਦਾ ਚੱਕਰ ਹੁੰਦਾ ਨਾ ਵੀ ਔਖਾ ਹੋ ਜਾਂਦਾ ਤਾਂ ਕਰਕੇ ਹਨਾ।
ਸਟ੍ਰੈਸ ਹੁੰਦਾ।
ਪਰ ਨਹੀਂ ਬਈ, ਇੱਕ ਦਿਨ ਕੀ ਹੋਇਆ, ਮੈਂ ਉਹਨੂੰ ਵੀਡੀਓ ਕਾਲ ਲਾਈ ਤਾਂ ਉਹਨੇ ਕੁਦਰਤੀ ਉਹ ਤੋਂ ਵੀਡੀਓ ਕਾਲ ਚੱਕੀ ਗਈ, ਰੱਬ ਨਾ ਜਾਣੇ ਉਹ ਤੋਂ ਵੀਡੀਓ ਕਾਲ ਚੱਕੀ ਗਈ ਜਾਂ ਉਹਨੇ ਜਾਣ ਕੇ ਚੱਕੀ, ਠੀਕ ਹੈ। ਮੈਨੂੰ ਕਹਿੰਦੀ ਆਹ ਪਿਆ ਮੇਰਾ ਖਸਮ ਨਾਲ, ਨੰਗੇ ਪਏ ਦੋਨੇ ਬਈ ਬੈੱਡ ਦੇ ਉੱਤੇ। ਕਹਿੰਦੀ ਆਹ ਪਿਆ ਮੇਰਾ ਖਸਮ ਨਾਲ, ਕਰ ਲੈ ਜਿਹੜਾ ਤੇਥੋਂ ਕੁਛ ਹੁੰਦਾ, ਮੈਂ ਤੈਨੂੰ ਬੁਲਾਉਣਾ ਹੀ ਨਹੀਂ ਇੱਥੇ। ਉਹ ਤੋਂ ਬਾਅਦ ਬਾਈ ਮੈਂ ਡਿਪਰੈਸ਼ਨ ਦਾ ਸ਼ਿਕਾਰ ਬਣਿਆ ਬਾਈ। ਮੈਂ ਬੜਾ ਰੋਇਆ, ਮੈਂ ਕਿਹਾ ਆਹ ਕੀ ਮੇਰੇ ਨਾਲ ਵਰਤ ਗਿਆ, ਮੈਂ ਤਾਂ ਸੋਚਿਆ ਹੀ ਨਹੀਂ ਸੀ, ਜਿਹੜੀ ਚੀਜ਼ ਸੋਚਣੀ ਸੀ ਉਹ ਮੈਨੂੰ ਤਾਂ ਐਂ ਚੱਲ ਮੈਂ ਜਾ ਵੜੂੰਗਾ ਹੁਣ ਥੋੜ੍ਹਾ ਟਾਈਮ 'ਚ ਜਾ ਵੜੂੰਗਾ, ਠੀਕ ਹੈ। ਉਹ ਤੋਂ ਬਾਅਦ ਬਾਈ ਮੈਂ ਖੇਤ ਆ ਕੇ ਬਹੁਤ ਰੋਇਆ ਬਈ, ਮੇਰੇ ਯਾਰ ਦੀ ਦਾਰੂ ਪਈ ਸੀ, ਮੈਂ ਉਹ ਪੀਤੀ, ਰੱਜ ਕੇ ਪੀਤੀ। ਘਰਦਿਆਂ ਨੂੰ ਪਤਾ ਲੱਗਿਆ ਵੀ ਦਾਰੂ ਪੀ ਕੇ ਖੇਤ ਡਿੱਗਿਆ ਪਿਆ। ਮੇਰੇ ਮਾਂ ਪਿਓ ਨੇ ਚੱਕ ਕੇ ਲਿਆਂਦਾ ਮੈਨੂੰ। ਮੇਰੇ ਮਾਂ ਪਿਓ ਨੇ ਪੁੱਛਿਆ ਮੈਨੂੰ ਕੀ ਚੱਕਰ, ਕੀ ਗੱਲਬਾਤ ਬਣ ਗਈ, ਤੇ ਮੈਂ ਸਾਰੀ ਗੱਲ ਦੱਸੀ ਉਹਨਾਂ ਨੂੰ ਵੀ ਮੇਰੇ ਨਾਲ ਤਾਂ ਆਹ ਬੀਤ ਗਈ। ਜਿਹੜੀ ਘਰ ਫੋਟੋਆਂ ਵਿਖਾਈਆਂ ਉਹਨੂੰ, ਸਾਰਾ ਕੁਝ ਵਿਖਾਇਆ ਮਾਂ ਪਿਓ ਨੂੰ। ਮੇਰੇ ਮਾਂ ਪਿਓ ਕਹਿੰਦਾ ਅੱਛਾ ਯਾਰ ਆਹ ਕੀ ਗੱਲ ਬਣ ਗਈ ਹਨਾ। ਮੈਂ ਬਈ ਫਿਰ ਉਹਦੇ ਮਾਂ ਪਿਓ ਨੂੰ ਫੋਨ ਲਾਇਆ, ਉਹਦੇ ਮਾਂ ਪਿਓ ਵੀ ਕਹਿੰਦੇ ਤੇਰੇ ਪੈਸੇ ਅਸੀਂ ਵਾਪਸ ਕਰ ਦਾਂਗੇ, ਕਹਿੰਦੇ ਜਿਹੜਾ ਸਾਡੀ ਕੁੜੀ ਨੇ ਕਰਨਾ ਸੀ ਉਹ ਕਰ ਲਿਆ। ਤੇ ਬਈ ਯਾਰ ਮੈਂ ਤਾਂ ਸੋਚ ਕੇ ਹੈਰਾਨ ਹੋ ਗਿਆ ਵੀ ਇਦਾਂ ਵੀ ਮੇਰੇ ਨਾਲ ਹੋ ਸਕਦਾ ਯਾਰ।
ਬਾਈ ਕਹਿੰਦਾ ਨਾ ਜਦੋਂ ਵੀ ਮੈਂ ਇਹ 2-2.5 ਸਾਲ ਸਾਡੇ ਵਿਆਹ ਨੂੰ ਹੋਇਆ ਸੀ ਤੇ 6-7 ਮਹੀਨੇ ਮੇਰੇ ਨਾਲ ਵਧੀਆ ਗੱਲ ਕੀਤੀ ਜਦੋਂ ਇਹ ਬਾਹਰ ਗਈ ਆ। ਜਦੋਂ ਬਾਹਰ ਤੋਂ ਬਾਅਦ ਮੈਂ ਇਹਨੂੰ ਪੁੱਛਣ ਲੱਗ ਗਿਆ ਵੀ ਤੂੰ ਮੈਨੂੰ ਫੋਨ ਕਾਹਤੋਂ ਘੱਟ ਕਰਦੀ ਆ, ਮੈਂ ਤੇਰੇ ਨਾਲ ਮਿੰਨਤਾਂ ਕਰਦਾ ਵੀ ਮੈਨੂੰ ਰਾਤ ਨੂੰ ਫੋਨ ਜਾਂ ਦਿਨੇ ਮੈਨੂੰ ਫੋਨ ਲਾਇਆ ਕਰ ਵੀ ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ। ਉਹ ਕਹਿੰਦੀ ਸੀ ਵੀ ਮੈਨੂੰ ਕੰਮ ਦੀ ਸਟ੍ਰੈਸ ਬਹੁਤ ਹੁੰਦੀ ਆ, ਉੱਧਰੋਂ ਪੜ੍ਹਾਈ ਹੁੰਦੀ, ਉੱਧਰੋਂ ਕੰਮ ਹੁੰਦਾ, ਵੀ ਮੈਂ ਕਾਲ ਨਹੀਂ ਕਰ ਸਕਦੀ ਇੰਨਾ। ਤੇ ਇੱਕ ਦਿਨ ਕਹਿੰਦਾ ਕਿਤੇ ਮੈਂ ਇੱਥੇ ਖੇਤ ਆ ਕੇ ਇਹਨੂੰ ਕਿਤੇ ਵੀਡੀਓ ਕਾਲ ਕੀਤੀ ਜਾਂ ਇਹਨੇ ਜਾਣ ਕੇ ਚੱਕੀ ਤੇ ਜਾਂ ਇਹ ਤੋਂ ਚੱਕੀ ਗਈ ਤੇ ਉਹਨੇ ਦਿਖਾ ਕੇ ਇਹਨੂੰ ਕਹਿੰਦੀ ਵੀ ਦੋਵੇਂ ਕੱਪੜਿਆਂ ਤੋਂ ਬਿਨਾਂ ਸੀਗੇ ਤੇ ਕਹਿੰਦੀ ਵੀ ਆਹ ਪਿਆ ਮੇਰਾ ਖਸਮ, ਤੂੰ ਕਰ ਲੈ ਜਿਹੜਾ ਕੁਛ ਤੇਥੋਂ ਹੁੰਦਾ। ਮੁੜ ਕੇ ਇਹਨੇ ਆਪਦੇ ਮਾਂ ਪਿਓ ਨੂੰ ਦੱਸਿਆ, ਖੇਤ ਪਈ ਦਾਰੂ ਪੀਤੀ। ਮੁੜ ਕੇ ਇਹਨੇ ਆਪਦੇ ਮਾਂ ਪਿਓ ਨੂੰ ਦੱਸਿਆ, ਕੁੜੀ ਵਾਲੇ ਦੇ ਮਾਂ ਪਿਓ ਨੂੰ ਦੱਸਿਆ। ਕੁੜੀ ਵਾਲੇ ਦੇ ਮਾਂ ਪਿਓ ਐਡੇ ਬੇਸ਼ਰਮ, ਕਹਿੰਦੇ ਅਸੀਂ ਤੁਹਾਡੇ ਪੈਸੇ ਮੋੜ ਦਾਂਗੇ। ਜਦੋਂ ਤੁਹਾਡੇ ਕੋਲੇ ਪੈਸੇ ਪਹਿਲਾਂ ਸੀ ਤੇ ਉਦੋਂ ਤੁਸੀਂ ਪਹਿਲਾਂ ਹੀ ਆਪਦੀ ਕੁੜੀ ਨੂੰ ਵਿਆਹ ਕੇ ਤੋਰ ਦਿੰਦੇ ਬਈ, ਤੁਸੀਂ ਕਿਉਂ ਕਿਸੇ ਦਾ ਘਰ ਖਰਾਬ ਕੀਤਾ ਬਈ? ਹੁਣ ਮੁੜ ਕੇ ਜਦੋਂ ਤੂੰ
ਮੈਂ ਉਹਦੇ ਮਾਂ ਪਿਓ ਨੂੰ ਕਿਹਾ ਬਈ ਹਨਾ ਵੀ ਤੁਸੀਂ ਵੀ ਇਹ ਮਾੜੀ ਗੱਲ ਆ ਤੁਹਾਡੀ। ਉਹ ਕਹਿੰਦੇ ਅਸੀਂ ਪੈਸੇ ਵਾਪਸ ਕਰ ਦਾਂਗੇ। ਮੈਂ ਉਹਨਾਂ ਨੂੰ ਕਿਹਾ ਬਈ ਜੇ ਪੈਸੇ ਵਾਪਸ ਕਰਨੇ ਸੀ ਫਿਰ ਤੁਸੀਂ ਮੇਰੇ ਨਾਲ ਵਿਆਹ ਹੀ ਕਿਉਂ ਕਰਾਇਆ? ਵੀ ਤੁਸੀਂ ਆਪਦੀ ਕੁੜੀ ਆਪਦੇ ਪੈਸਿਆਂ ਪ੍ਰਤੀ ਭੇਜ ਦਿੰਦੇ, ਵੀ ਮੈਨੂੰ ਕਿਉਂ ਵਿੱਚ ਵਾੜਿਆ, ਮੇਰੀ ਕਿਉਂ ਜ਼ਿੰਦਗੀ ਖਰਾਬ ਕੀਤੀ, ਮੇਰੇ ਕੋਲ 2.5 ਸਾਲ ਖਰਾਬ ਕੀਤੇ।
ਹਾਂ
ਉਹ ਮੁੰਡੇ ਦੀ ਜਿਹੜੀ ਜਾਣ ਪੜਤਾਲ ਮੈਂ ਕੀਤੀ ਆ, ਉਹ ਨੇੜਲੇ ਪਿੰਡ ਦਾ ਇਹਨਾਂ ਦਾ ਕੋਈ ਮੁੰਡਾ ਸੀ, ਜਿਹੜਾ ਮੁੰਡਾ ਬਾਅਦ ਗਰੀਬ ਘਰ ਦਾ ਸੀਗਾ, ਕਾਸਟ ਅਲੱਗ ਸੀ ਉਹਦੀ, ਠੀਕ ਆ। ਉਹਦੇ ਨਾਲ ਉਹਨੇ ਵਿਆਹ ਕਰਾਉਣਾ ਸੀ, ਉਹਦੇ ਘਰ ਦੇ ਮੰਨਦੇ ਨਹੀਂ ਸੀਗੇ।
ਠੀਕ ਆ,
ਜਦੋਂ ਕੁੜੀ ਬਾਹਰ ਜਾ ਵੜੀ ਮੇਰੇ ਨਾਲ ਵਿਆਹ ਕਰਾ ਕੇ ਬਈ, ਇੱਕ ਲਾਲਸਾ ਸੀ ਉਹਨੂੰ, ਲਾਲਚ ਸੀਗਾ ਵੀ ਮੈਂ ਇਹਦੇ ਨਾਲ ਵਿਆਹ ਕਰਾਉਂਗੀ, ਬਾਹਰ ਜਾ ਵੜੂੰਗੀ ਤੇ ਮੈਂ ਸੌਖੀ ਹੋ ਜਾਊਂਗੀ। ਉੱਥੇ ਜਾ ਕੇ ਜਦੋਂ ਇਹ ਵਿਆਹ ਕਰਾਉਂਦੀ ਹੈ, ਇੱਥੇ ਮੇਰੇ ਨਾਲ ਵਧੀਆ ਰਹਿੰਦੀ ਆ, ਰਿਲੇਸ਼ਨ ਵਧੀਆ ਰਿਹਾ ਸਾਡਾ, ਠੀਕ ਆ ਜੀ। ਬੱਚਾ ਤਾਂ ਨਹੀਂ ਲਿਆ ਵੀ ਬਈ ਯਾਰ ਬਾਹਰ ਜਾਣਾ ਹਨਾ ਔਖਾ ਹੋ ਜਾਊਗਾ ਨਾ, ਬਾਹਰ ਲਵਾਂਗੇ ਜਾ ਕੇ।
ਬਾਹਰ ਲਵਾਂਗੇ। ਹਾਂ,
ਤੇ ਉੱਥੇ ਜਦੋਂ ਇਹ ਜਾਂਦੀ ਆ ਬਈ, ਉਹ ਤੋਂ ਬਾਅਦ ਉਹ ਉਹਦਾ ਆਸ਼ਕ 2-3 ਮਹੀਨੇ ਬਾਅਦ ਉਹ ਆਸ਼ਕ ਉਹਦਾ ਆਉਂਦਾ 18-19 ਲੱਖ ਰੁਪਏ ਲਾ ਕੇ, ਠੀਕ ਹੈ।
ਮਗਰ ਜਾਂਦਾ
ਉਹ ਵੀ ਆਉਂਦਾ ਉੱਥੇ, ਦੋਨੇ ਜਣੇ ਉਹ ਇਕੱਠੇ ਰਹਿੰਦੇ ਆ। ਹੁਣ ਬਈ ਇਹ ਚੱਕਰ ਬਣ ਗਿਆ, ਮੈਂ ਤਾਂ ਕੈਮਰੇ ਮੂਹਰੇ ਆਇਆ ਵੀ 6 ਮਹੀਨੇ ਹੋ ਗਏ। ਫਿਰ ਉਹ ਉੱਥੇ ਗਿਆ, ਫਿਰ ਉਹ ਬਈ ਉਹਦੇ ਨਾਲ ਰਹਿਣ ਲੱਗਿਆ, ਠੀਕ ਹੈ।
ਵੀ ਮੈਂ ਆਪਦੇ ਸਹੁਰੇ ਨੂੰ ਹੀ ਪੁੱਛਿਆ ਬਾਅਦ।
ਬੜਾ ਰਿਲੇਸ਼ਨ ਬਣਾਇਆ। ਮੈਂ ਉਹਦੇ ਸਹੁਰੇ ਨੂੰ ਵੀ ਪੁੱਛਿਆ, ਮੈਂ ਕਿਹਾ ਆਹ ਮੁੰਡਾ, ਮੈਂ ਕਿਹਾ ਕੌਣ ਆ, ਫੋਟੋਆਂ ਭੇਜੀਆਂ ਉਹਨੂੰ। ਉਹ ਕਹਿੰਦਾ ਇਹ ਨੇੜਲੇ ਪਿੰਡ ਦਾ ਮੁੰਡਾ ਸੀ, ਇਹਦਾ ਆਸ਼ਕ ਸੀਗਾ, ਅਸੀਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ ਸੀਗਾ। ਮੈਂ ਕਿਹਾ ਜਦੋਂ ਤੁਹਾਨੂੰ ਗੱਲ ਪਤਾ ਸੀਗੀ ਤੇ ਮੈਂ ਕਿਹਾ ਤੁਸੀਂ ਉਦੋਂ ਕਿਉਂ ਨਹੀਂ ਮੈਨੂੰ ਦੱਸਿਆ ਵੀ ਆਹ ਚੱਕਰ ਬਣੂਗਾ? ਮੈਨੂੰ
ਪਹਿਲਾਂ ਪਹਿਲਾਂ ਮੁੱਕਰਦਾ ਵੀ ਮੈਂ ਸੁਣਾ ਤੁਹਾਡਾ ਸਹੁਰਾ।
ਕਹਿੰਦਾ ਹਾਂ, ਮੈਂ ਮੁੱਕਰਦਾ ਸੀ, ਕਹਿੰਦਾ ਇਹ ਮੈਂ ਜਾਣਦਾ ਨਹੀਂ ਕੌਣ ਆ ਕੌਣ ਨਹੀਂ। ਫਿਰ ਜਦੋਂ ਬਈ ਸਾਰਾ ਕੁਝ ਦੱਸਿਆ, ਮੈਂ ਕਿਹਾ ਆਹ ਮੁੰਡਾ ਆਹ ਨਹੀਂ, ਉਹ ਕਹਿੰਦਾ ਹਾਂ ਠੀਕ ਆ ਆਹੀ ਆ, ਤੂੰ ਕੀ ਕਰ ਲਏਗਾ ਤੂੰ। ਉਹਦਾ ਪਿਓ ਵੀ ਮੈਨੂੰ ਬੋਲਦਾ, ਕਹਿੰਦਾ ਸਾਡਾ ਕੀ ਕਰ ਲਏਗਾ ਤੂੰ।
ਬਾਈ ਕਹਿੰਦਾ ਨਾ ਜਦੋਂ ਮੈਂ ਆਪਦੇ ਮਾਪਿਆਂ ਨੂੰ ਦੱਸਿਆ, ਮੇਰੇ ਮਾਪਿਆਂ ਨੇ ਕੁੜੀ ਦੇ ਮਾਪਿਆਂ ਨਾਲ ਗੱਲ ਕੀਤੀ, ਪਹਿਲਾਂ ਤਾਂ ਉਹ ਮੁੱਕਰਦੇ ਸੀ, ਚੱਲ ਪੈਸੇ ਲੈ ਲਓ। ਮੁੜ ਕੇ ਇਹਨੇ ਸਾਰੀ ਗੱਲਬਾਤ ਦੱਸੀ ਵੀ ਤੁਹਾਡੀ ਕੁੜੀ ਦੇ ਇੱਕ ਆਸ਼ਕ ਸੀਗਾ ਨਾਲ ਦੇ ਦੋ ਪਿੰਡ ਛੱਡ ਕੇ ਹਨਾ, ਵੀ ਉਹ ਤੁਸੀਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੇ, ਤੁਸੀਂ ਕੀਤਾ ਨਹੀਂ, ਵੀ ਉਹਨੇ ਇੱਕ ਮੈਨੂੰ ਮੋਹਰਾ ਬਣਾ ਕੇ ਆਪ ਬਾਹਰ ਜਾ ਵੜੀ ਤੇ ਮੁੜ ਕੇ ਮੁੰਡਾ ਵੀ ਉਹ ਮਗਰ ਉੱਠ ਗਿਆ। ਮੁੰਡਾ ਮਗਰ ਉੱਠ ਗਿਆ ਤੇ ਉਹੀ ਮੁੰਡਾ ਸੀ। ਉਹਨੇ ਜਦੋਂ ਦੱਸਿਆ ਤਾਂ ਉਹਦਾ ਪਿਓ ਪਹਿਲਾਂ ਮੁੱਕਰਦਾ ਸੀ, ਜਦੋਂ ਉਹਨੇ ਫੋਟੋਆਂ ਦਿਖਾਈਆਂ ਕਹਿੰਦਾ ਹਾਂ ਇਹੀ ਮੁੰਡਾ। ਉਹ ਕਹਿੰਦਾ ਵੀ ਉਹ ਬਾਹਰ ਉੱਠ ਗਿਆ। ਮੁੜ ਕੇ ਹੁਣ ਉਹਦੇ ਪਿਓ ਨੇ ਵੀ ਲੱਤ ਚੱਕ ਲਈ, ਕਹਿੰਦਾ ਕਰ ਲੈ ਜਿਹੜਾ ਕੋਈ ਤੇਥੋਂ ਹੁੰਦਾ। ਹੁਣ ਉਦੋਂ ਬਾਅਦ ਬਾਈ ਤੁਸੀਂ ਹੁਣ ਕੀ ਕਾਰਵਾਈ ਕੀਤੀ ਜਿਹੜਾ ਤੁਹਾਨੂੰ ਕੈਮਰੇ ਦੇ ਸਾਹਮਣੇ ਆਉਣਾ ਪੈ ਗਿਆ? ਇਸ ਤੋਂ ਬਾਅਦ ਹੁਣ ਤੁਹਾਡਾ ਕੀ ਚੱਲਿਆ? 6 ਮਹੀਨੇ ਹੋ ਗਏ ਸਾਡੀ ਗੱਲ ਨੂੰ।
ਬਈ ਯਾਰ ਬਈ 6 ਮਹੀਨੇ ਹੋ ਗਏ, ਠੀਕ ਹੈ, ਉਹ ਗੱਲ ਨੂੰ। ਤੇ ਹੁਣ ਉਹ ਮੈਨੂੰ ਮੈਸੇਜ ਕਰਦੀ ਆ ਰਾਤ ਨੂੰ ਸੁੱਤੇ ਪਏ ਨੂੰ ਵੀ ਜਗਜੀਤ ਮੇਰੀ ਗਲਤੀ, ਮੇਥੋਂ ਗਲਤੀ ਹੋ ਗਈ, ਮੈਂ ਉਸ ਮੁੰਡੇ ਨਾਲ ਰਹੀ, ਉਹਨੇ ਮੇਰੇ ਨਾਲ ਧੋਖਾ ਕੀਤਾ, 6 ਮਹੀਨੇ ਮੈਨੂੰ ਵਰਤਿਆ, ਠੀਕ ਹੈ। ਤੇ ਉਸ ਤੋਂ ਬਾਅਦ ਹੁਣ ਮੈਥੋਂ ਗਲਤੀ ਹੋ ਗਈ, ਮੇਰੀ ਫੀਸ ਭਰਨ ਵਾਲੀ ਪਈ ਹੈ, ਮੇਰੀ ਫੀਸ ਭਰ ਦੇ, ਮੈਂ ਤੈਨੂੰ ਬੁਲਾ ਲੂੰਗੀ ਇੱਧਰ। ਮੈਂ ਉਹ ਮੈਸੇਜ ਸੁਬਾਹ ਉੱਠ ਕੇ ਪੜ੍ਹਦਾ, ਠੀਕ ਹੈ, ਸੁਬਾਹ ਉੱਠ ਕੇ ਪੜ੍ਹਦਾ, ਮੈਂ ਪੁਲਿਸ ਕੋਲ ਜਾਂਦਾ ਵੀ ਆਹ ਮੈਸੇਜ ਮੈਨੂੰ ਆਇਆ, ਮੈਂ ਕੀ ਕਰਾਂ, ਕਿਉਂਕਿ ਮੈਂ ਕਾਰਵਾਈ ਤਾਂ ਕਰਾਤੀ ਸੀਗੀ। ਉਹਨਾਂ ਨੇ ਮੈਨੂੰ ਕਿਹਾ ਵੀ ਇਹਨੂੰ ਇਹ ਗੱਲ ਕਹਿ ਵੀ ਅਸੀਂ ਤੇਰੇ ਪਰਿਵਾਰ ਨੂੰ ਨਹੀਂ ਕੁਛ ਕਹਿੰਦੇ, ਤੁਹਾਨੂੰ ਨਹੀਂ ਕੁਛ ਕਹਿੰਦੇ, ਮੈਨੂੰ ਉੱਥੇ ਬੁਲਾ ਲਾ, ਪੇਪਰ ਲਾ ਦੇ ਮੇਰੇ, ਉੱਥੇ ਬੁਲਾ ਲਾ ਮੈਨੂੰ, ਤੇ ਉਹ ਤੋਂ ਬਾਅਦ ਉੱਥੇ ਆ ਕੇ ਮੈਂ ਤੈਨੂੰ ਪੈਸੇ ਦੇ ਦੂੰਗਾ ਜਿਹੜੇ ਚਾਹੀਦੇ ਤੈਨੂੰ।
ਪੇਪਰ ਲਾ।
ਉਹ ਕਹਿੰਦੀ ਮੈਂ ਤੇਰੇ ਨਾਲ ਰਹਿਣਾ, ਤੇਥੋਂ ਵੱਖ ਨਹੀਂ ਰਹਿਣਾ। ਫਿਰ ਮੈਂ ਉਹਨੂੰ ਕਿਹਾ ਵੀ ਮੈਂ ਤੇਰੇ ਨਾਲ ਰਹਿਣਾ ਨਹੀਂ ਚਾਹੁੰਦਾ, ਪਰ ਮੈਨੂੰ ਇੱਥੇ ਸੱਦ ਲਾ, ਮੈਂ ਤੈਨੂੰ ਫੀਸ ਭਰ ਦੂੰ ਤੇਰੀ, ਪਰ ਮੈਂ ਤੇਰੇ ਨਾਲ ਰਹਿਣਾ ਨਹੀਂ ਚਾਹੁੰਦਾ, ਕਿਉਂਕਿ ਜਿਹੜੀ ਕੁੜੀ ਉੱਥੇ ਜਾ ਕੇ ਮੈਨੂੰ ਧੋਖਾ ਦੇ ਸਕਦੀ ਹੈ ਤੇ ਬਾਅਦ ਦੇ ਵਿੱਚ ਮੇਰੇ ਨਾਲ ਕੁਛ ਵੀ ਕਰ ਸਕਦੀ ਹੈ। ਇਸ ਕਰਕੇ ਬਈ ਮੈਂ ਹੁਣ ਮੇਰੀ ਉਹਨੇ ਫਾਈਲ ਲਾਤੀ, ਮੈਂ ਜਾਊਂਗਾ ਬਈ ਉੱਥੇ, ਠੀਕ ਹੈ। ਪਰ ਮੈਂ ਉਸ ਕੁੜੀ ਨੂੰ ਪਹਿਲਾਂ ਹੀ ਕਹਿ ਤਾ ਸੀਗਾ, ਮੈਂ ਕਿਹਾ ਤੇਰੇ ਨਾਲ ਸਾਲ ਬਾਅਦ ਇਹ ਮੁੰਡਾ ਤੇਥੋਂ ਦਿਖਣਾ ਨਹੀਂ ਤੈਨੂੰ, ਇਹ ਮੁੰਡਾ ਤੇਰੇ ਨਾਲ ਧੋਖਾ ਕਰੂਗਾ, ਤੂੰ ਅੱਜ ਤਾਂ ਮੈਨੂੰ ਧੋਖਾ ਦੇਗੀ। ਉਹ ਕਹਿੰਦੀ ਐਂ ਕਿਵੇਂ ਦੇ ਜੂ, ਮੇਰਾ ਪਿਆਰ ਆ ਇਹ ਐਂ। ਜਦੋਂ ਉਸ ਮੁੰਡੇ ਨੂੰ ਕੁਛ ਮਿਲ ਗਿਆ ਬਈ, ਵਧੀਆ ਚੀਜ਼ ਮਿਲ ਗਈ, ਉਹ ਉੱਧਰ ਭੱਜ ਲਿਆ ਤੇ ਇਹਨੂੰ ਛੱਡ ਕੇ ਤੁਰ ਗਿਆ। ਇਹ ਉੱਥੇ ਹੀ ਰਹਿ ਗਈ ਨਾ। ਕੁੜੀਆਂ ਜਿਹੜੀਆਂ ਬਾਹਰ ਜਾਂਦੀਆਂ ਬਈ, ਉਹਨਾਂ ਨੂੰ ਸਮਝਣਾ ਚਾਹੀਦਾ ਵੀ ਅਸੀਂ ਜਿਹੜੇ ਸਾਨੂੰ ਭੇਜਦੇ ਆ ਉਹੀ ਬੰਦੇ ਸਾਡੇ ਨਾਲ ਖੜ੍ਹ ਸਕਦੇ ਆ, ਦੂਜੇ ਨਹੀਂ ਖੜ੍ਹ ਸਕਦੇ। ਉਹ ਬੰਦੇ ਨੂੰ ਨਹੀਂ ਪਤਾ ਹੋਣਾ ਬਈ ਜਿਹੜਾ ਵਰਤੀ ਜਾਂਦਾ ਉਹਨਾਂ ਨੂੰ, ਵੀ ਜਿਹੜੀ ਅੱਜ ਕੁੜੀ ਪੰਜਾਬ ਦੇ ਵਿੱਚ ਮੁੰਡਾ ਛੱਡ ਕੇ ਮੇਰੇ ਨਾਲ ਰਹਿ ਰਹੀ ਆ ਤੇ ਕੱਲ੍ਹ ਨੂੰ ਮੈਨੂੰ ਵੀ ਛੱਡ ਕੇ ਉਹ ਕਿਸੇ ਹੋਰ ਨਾਲ ਰਹਿ ਸਕਦੀ ਆ। ਕੁੜੀਆਂ ਨੂੰ ਬਈ ਲਾਲਸਾ ਪੈਦਾ ਹੋ ਗਈ, ਲਾਲਚ ਪੈਦਾ ਹੋ ਗਿਆ। ਉੱਥੇ ਮੁੰਡੇ ਸੈੱਟ ਹੋਏ ਪਏ ਆ ਜਿਹੜੇ, ਉਹਨਾਂ ਨਾਲ ਕੁੜੀਆਂ ਜ਼ਿਆਦਾਤਰ ਸੈੱਟ ਹੁੰਦੀਆਂ। ਕਿਉਂ ਹੁੰਦੀਆਂ? ਕਿਉਂਕਿ ਨਾ ਤਾਂ ਗੱਡੀ ਲਿਆਉਣ ਦੀ ਲੋੜ, ਨਾ ਫੀਸਾਂ ਭਰਨ ਦੀ ਲੋੜ। ਮੁੰਡਿਆਂ ਨੂੰ ਦਿਓ, ਸਵਾਦ ਦਿਓ ਜ਼ਿੰਦਗੀ ਦੇ, ਤੇ ਫੀਸਾਂ ਭਰੋ, ਸਾਰਾ ਕੁਝ ਮੁਕੰਮਲ। ਤਾਂ ਬਈ ਉਸ ਕੁੜੀ ਨਾਲ ਜਦੋਂ ਪਤਾ ਲੱਗਿਆ, ਉਸ ਨਾਲ ਫੇਰ ਹੋਈ, ਉਹ ਤਾਂ ਮੈਨੂੰ ਮੈਸੇਜ ਕੀਤੇ ਉਹਨੇ।
ਬਾਈ ਕਹਿੰਦਾ ਨਾ ਵੀ ਜਦੋਂ ਉਹਨੂੰ ਮੈਨੂੰ ਵੀਡੀਓ ਕਾਲ ਤੇ ਸਾਰਾ ਕੁਝ ਦਿਖਾਇਆ ਵੀ ਕੱਪੜਿਆਂ ਤੋਂ ਬਾਹਰ ਸੀ, ਤੂੰ ਕਰ ਲੈ ਜਿਹੜਾ ਕੁਝ ਕਰਨਾ। ਇਹਨੇ ਬੰਦੇ ਨੇ ਉਹਨੂੰ ਕਿਹਾ ਵੀ ਤੇਥੋਂ ਸਾਲ ਤੋਂ ਪਹਿਲਾਂ ਵੀ ਤੂੰ ਮੈਨੂੰ ਫੋਨ ਲਾਏਂਗੀ ਤੇ ਪਿੱਟੇਂਗੀ, ਰੋਏਂਗੀ। ਉਹ ਬੰਦਾ ਛੱਡ ਗਿਆ। ਹਜੇ ਕਹਿੰਦਾ 6 ਮਹੀਨੇ ਹੀ ਹੋਏ ਸੀ ਮੈਨੂੰ ਫੋਨ ਲਾਇਆ ਉਹਨੇ, ਮੈਸੇਜ ਕੀਤੇ ਵੀ ਤੂੰ ਮੇਰੇ ਨਾਲ ਗੱਲ ਕਰ, ਮੈਂ ਤੈਨੂੰ ਤੇਰੇ ਪੇਪਰ ਲਾ ਦੂੰਗੀ ਤੇ ਤੂੰ ਮੇਰੀ ਫੀਸ ਭਰ, ਤੇ ਮੈਂ ਜਦੋਂ ਤੈਨੂੰ ਪੇਪਰ ਲਾਏ ਤੂੰ ਮੇਰੇ ਕੋਲੇ ਆਏਂਗਾ ਤੇ ਮੈਂ ਤੇਰੇ ਨਾਲ ਹੀ ਰਹਿਣਾ, ਤੈਨੂੰ ਪਾਸੇ ਨਹੀਂ ਰਹਿਣ ਦੇਣਾ, ਮੈਂ ਤੈਨੂੰ ਜਿਵੇਂ ਆਪਾਂ ਪਹਿਲਾਂ ਪਿਆਰ ਕਰਦੇ ਸੀ ਆਪਾਂ ਉਵੇਂ ਹੀ ਹੁਣ ਫੇਰ ਪਿਆਰ ਕਰਾਂਗੇ। ਤੇ ਉਹ ਜਦੋਂ ਇਹਨੇ ਉਹ ਬਾਈ ਜਿਹੜੇ ਨੇ ਪੁਲਿਸ ਵਾਲੇ ਨੇ ਇਹਦੀ ਮਦਦ ਕੀਤੀ ਸੀਗੀ, ਤੇ ਉਹ ਬੰਦੇ ਨੂੰ ਉਹਨੇ ਪੁੱਛਿਆ, ਉਹ ਕਹਿੰਦਾ ਵੀ ਤੂੰ ਉਹਨੂੰ ਕਹਿ ਦੇ ਵੀ ਭਾਈ ਸਾਡੇ ਪੇਪਰ ਲਾ ਦੇ, ਪੇਪਰ ਲਾ ਕੇ ਉਸ ਤੋਂ ਬਾਅਦ ਅਸੀਂ ਆ ਕੇ ਤੇਰੀ ਫੀਸ ਵੀ ਭਰਾਂਗੇ, ਸਾਰਾ ਕੁਝ ਕਰਾਂਗੇ। ਪਰ ਵੀ ਇਹ ਬੰਦਾ ਕਹਿੰਦਾ ਮੈਂ ਸਾਰਾ ਕੁਝ ਕਰੂੰਗਾ ਪਰ ਮੈਂ ਨਾਲ ਨਹੀਂ ਰਹਿਣਾ। ਨਾਲ ਕਿਉਂ ਵੀ ਚੱਲ ਨਾਲ ਕਾਹਤੋਂ ਨਹੀਂ ਤੁਸੀਂ ਰਹਿਣਾ?
ਨਾਲ ਕਿਉਂ ਰਹੋਗੇ? ਜਿਹੜਾ ਕੁਛ ਬੰਦਾ ਮੇਰੇ ਨਾਲ ਐਂ ਕਰ ਗਿਆ ਬਈ, ਕੱਲ੍ਹ ਨੂੰ ਮੇਰੇ ਨਾਲ ਹੋਰ ਵੀ ਕੁਛ ਕਰ ਸਕਦਾ।
ਠੀਕ ਆ ਬਾਈ, ਇੱਕ ਚੀਜ਼ ਹੋਰ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਹਨਾ, ਵੀ ਜਦੋਂ ਤੁਹਾਡੇ ਨਾਲ ਇਹ ਗੱਲ ਹੋਈ ਆ, ਜਦੋਂ ਪਹਿਲਾਂ ਤੁਸੀਂ ਵਿਆਹ ਤੋਂ ਜਾਣ ਤੋਂ ਪਹਿਲਾਂ ਤੁਹਾਡਾ ਕਿਹੋ ਜਿਹਾ ਸੰਬੰਧ ਸੀ, ਕਿੰਨਾ ਕੁ ਪਿਆਰ ਸੀ ਤੁਹਾਡੇ 'ਚ?
ਬਾਈ ਪੂਰਾ ਸੰਬੰਧ ਵਧੀਆ ਸੀ, ਪਿਆਰ ਵਧੀਆ ਸੀਗਾ ਯਾਰ, ਵਧੀਆ ਹੱਸਦੇ ਰਮਦੇ ਸੀ, ਵਧੀਆ ਰੋਟੀ ਪਾਣੀ ਖਾਂਦੇ ਸੀ। ਮੈਨੂੰ ਤਾਂ ਬੜਾ ਸੁਪਨੇ ਵਿਖਾ ਕੇ ਗਈ ਹੈ, ਮੈਂ ਤੇਰੇ ਨਾਲ ਰਹੂੰਗੀ, ਐਂ ਫਲਾਣਾ ਧਮਕਾਣਾ ਸੱਦੂੰਗੀ। ਬੜੇ ਪਿਆਰ ਸੀ ਬਈ, ਬੜਾ ਮੋਹ ਪ੍ਰੇਮ ਸੀ। ਮੇਰੇ ਪਰਿਵਾਰ ਨੂੰ ਵੀ ਬਹੁਤ ਮੈਂ ਪ੍ਰੇਮ ਸੀ। ਮੇਰੀ ਮਾਂ ਦੀਆਂ ਲੱਤਾਂ ਘੁੱਟਣੀਆਂ ਬਈ, ਚਾਹ ਪਾਣੀ ਤੱਤਾ ਕਰਕੇ ਸਾਰਾ ਸਿਸਟਮ ਦੇਣਾ ਬਈ, ਰੋਟੀ ਪਾਣੀ। ਤੇ ਪਤਾ ਨਹੀਂ ਬਈ ਉੱਥੇ ਜਾ ਕੇ ਕੀ ਚੱਕਰ ਬਣਿਆ, ਕੀ ਨਹੀਂ ਬਣਿਆ। ਠੀਕ ਹੈ, ਕਹਿੰਦੇ ਹੁੰਦੇ ਆ ਬਈ ਜਨਾਨੀ ਨੂੰ 365 ਚਰਿੱਤਰ ਨਾਲ ਦੇ ਸਾਰਾ ਸਾਲ ਬੰਦੇ ਨੂੰ ਮਾਰਦੇ। ਜ਼ਿੰਦਗੀ ਦੇ ਕਦੇ ਵੀ ਕੁੜੀ ਤੇ ਯਕੀਨ ਨਾ ਕਰੋ ਬਈ।
ਇੱਕ ਤੈਨੂੰ ਮੈਂ ਹੋਰ ਗੱਲ ਦੱਸਦਾ ਚੱਲ, ਤੇ ਜਿਹੜਾ ਹੁਣ ਆਪਣੇ ਪੰਜਾਬ 'ਚ ਹੀ ਇੰਨਾ ਕਾਹਤੋਂ ਕੁੜੀਆਂ ਜਾ ਕੇ, ਜੇ ਮੰਨ ਲਾ ਚੰਡੀਗੜ੍ਹ ਮੋਹਾਲੀ ਦੀ ਗੱਲ ਕਰ ਲਾ, ਉੱਥੇ ਖੰਭ ਲੱਗ ਜਾਂਦੇ ਆ ਜਾਂ ਇੱਥੋਂ ਬਾਹਰ ਉੱਡ ਜਾਂਦੀਆਂ, ਇਹ ਚੱਕਰ ਕੀ ਆ?
ਇਹਨਾਂ ਨੇ ਕੁਛ ਵੇਖਿਆ ਨਹੀਂ ਬਈ।
ਮੇਨ ਜਦੋਂ ਇਹ ਕੁਝ ਵੇਖ ਲੈਂਦੇ ਆ ਨਾ, ਤੇ ਇਹਨਾਂ ਨੂੰ ਐਂ ਲੱਗਦਾ ਵੀ ਇੱਧਰ ਹੀ ਸਾਰਾ ਕੁਝ ਹੈਗਾ।
ਠੀਕ ਆ। ਤੇ ਜਿਹੜੀ ਉਹ ਚਿੱਟੀ ਬਾਬਲ ਦੀ ਪੱਗ ਹੁੰਦੀ ਹੈ ਤੇ ਉਹ ਕਿੱਥੇ ਜਾਂਦੀ ਹੈ?
ਸਾਰਾ ਕੁਝ ਭੁੱਲ ਜਾਂਦੀਆਂ ਬਈ ਇਹ।
ਅੱਛਾ, ਉਹ ਫਿਰ ਚਿੱਟੀ ਬਾਬਲ ਦੀ ਪੱਗ ਤਾਂ ਉਹ ਕਹਿੰਦੀ ਦਾਗ ਲੱਗ ਜੇ ਭਲਾ ਸਾਰੀ ਮੈਲੀ ਹੋ ਜੇ, ਵੀ ਮੈਂ ਆਪਦੇ
ਮੈਂ ਆਪਦੇ ਸ਼ੌਂਕ ਪੂਰੇ ਕਰਨੇ ਆ, ਆਪ ਨਜ਼ਾਰੇ ਲੈਣੇ ਆ, ਭਲਾ ਦੀ ਪਿਓ ਤਾਂ ਪਿਓ ਦੀ ਕਿਸੇ ਖੁੱਡ 'ਚ ਵੜ ਜੇ, ਕਿਸੇ ਦੀ ਇੱਜ਼ਤ ਨਾ ਰਵੇ ਪਿੰਡ ਦੇ ਵਿੱਚ, ਪਰ ਆਪ ਨਜ਼ਾਰੇ ਲੈਣੇ ਆ।
ਤੇ ਜਿਹੜੀਆਂ ਕੁੜੀਆਂ ਆਪਦੇ ਮਾਂ ਪਿਓ ਬਾਰੇ ਇੰਨਾ ਸੋਚਦੀਆਂ, ਉਹਨਾਂ ਤੋਂ ਨਹੀਂ ਇਹ ਮਾੜਾ ਮੋਟਾ ਕੋਈ ਸੋਚਦੀਆਂ?
ਬਈ ਜਿਹੜੇ ਮਾਂ ਪਿਓ ਬਾਰੇ ਸੋਚਦੀਆਂ ਬਈ, ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੈਗੀਆਂ। ਜਿਹੜੀਆਂ ਸੋਚਦੀਆਂ ਬਈ ਜਿੱਥੇ ਮਰਜ਼ੀ ਜਾ ਵੜਨ, ਜਿੱਥੇ ਮਰਜ਼ੀ ਜਾ ਵੜਨ, ਉਹਨਾਂ ਨੂੰ ਕੋਈ ਬੋਲਦਾ ਨਹੀਂ, ਨਾ ਉਹ ਗਲਤ ਕਰਨ। ਜਿਹੜੀ ਗਲਤ ਜਨਾਨੀ ਹੋਵੇ ਭਲਾ ਦੀ ਤੁਸੀਂ ਘਰ ਦੇ ਵਿੱਚ ਰੱਖੋ ਉਹਨੂੰ, ਉਹ ਫੇਰ ਵੀ ਗਲਤ ਹੋਊਗੀ। ਸਿੱਧੀ ਗੱਲ ਆਪਣੀ ਹੈਗੀ ਆ। ਪਰ ਉਹ ਕੁੜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜਿਹੜੀ ਮੈਨੂੰ ਸੱਦ ਰਹੀ ਆ ਹੁਣ, ਠੀਕ ਆ। ਮੈਂ ਇੱਕ ਕੁੜੀ ਨੂੰ ਗੱਲ ਕਹਿਣਾ ਚਾਹੁੰਦਾ ਵੀ ਅੱਜ ਉਹ ਕਿੱਥੇ ਆ ਜਿਹਦੇ ਨਾਲ ਪਹਿਲਾਂ ਸੀ ਉਹ?
ਜਿਹੜੇ ਤੈਨੂੰ ਸੁਪਨੇ ਦਿਖਾਉਂਦਾ।
ਕੰਮ ਆਏ ਨਾ, ਮੈਂ ਹੀ ਕੰਮ ਆਇਆ ਨਾ। ਜਿਹੜੇ ਮੁੰਡੇ ਮੇਰੇ ਵਰਗੇ ਕਿੰਨੇ ਰੋਂਦੇ ਫਿਰਦੇ ਆ, ਕਿੰਨੇ ਪੈਸੇ ਲਾ ਲਾ ਕੇ ਡੁੱਬ ਗਏ ਉਹਨਾਂ ਦੇ ਜ਼ਿੰਦਗੀ 'ਚ, ਰੋਂਦੇ ਫਿਰਦੇ ਆ।
ਤੂੰ ਉਹਨੂੰ ਐ ਨਹੀਂ ਪੁੱਛਿਆ ਵੀ ਜਿਹੜੇ ਉਹ ਅਸਮਾਨ ਚੋਂ ਤਾਰੇ ਤੋੜ ਕੇ ਲਿਆਉਣ ਨੂੰ ਕਹਿੰਦਾ ਸੀ ਤੈਨੂੰ ਵੀ ਚੰਦ ਤੋੜ ਕੇ ਲਿਆ ਦੂੰਗਾ, ਉਹਨੇ ਪਾਤੇ ਝੋਲੀ 'ਚ ਉਹਦੇ ਕਿ ਨਹੀਂ ਪਾਏ?
ਪਾ ਤੇ ਬਈ, ਪਿੱਛੇ ਦੰਦ ਕੱਢੀ ਜਾਂਦਾ ਸੀ ਵੀਡੀਓ ਕਾਲ ਦੇ ਵਿੱਚ, ਠੀਕ ਹੈ, ਤੇ ਉਹ ਦੰਦ ਹੀ ਰਹਿ ਗਏ ਬਸ ਇਕੱਲੇ।
ਉਹ ਦੰਦ ਹੀ, ਉਹੀ ਚੀਜ਼ ਰਹਿਣੀ ਹੈ ਨਾ। ਉਹ ਤਾਂ ਕਿ ਤਾਂ ਸੋਚਦਾ ਸੀ ਵੀ ਅੱਜ ਇਹਦੀ ਘਰ ਵਾਲੀ ਜਿਹੜੀ ਇਹਦੇ ਨਾਲ ਮੰਨ ਕੇ ਚੱਲ ਵਿਆਹ ਹੋਇਆ, ਉਹ ਜਨਾਨੀ ਉਹ ਮੇਰੇ ਪਿੱਛੇ ਲੱਗ ਕੇ ਆਪਦੇ ਘਰ ਵਾਲੇ ਨੂੰ ਅਵਾ ਤਵਾ ਬੋਲ ਰਹੀ ਆ, ਵੀ ਉਹ ਇੱਕ ਸੋਚਦਾ ਹੋਣਾ ਵੀ ਜਿਹੜੀ ਇਹਦੀ ਨਹੀਂ ਹੋਈ ਤੇ ਮੇਰੀ ਕਿੱਥੋਂ ਹੋਣੀ ਹੈ।
ਹਾਂ ਬਈ, ਇਹੀ ਗੱਲ ਆ।
ਤੋਂ ਵੀ ਇਹ ਜਿਹੜੇ ਮੁੰਡੇ ਨਾਲ ਧੋਖਾ ਹੋਇਆ, ਇਹਦੇ ਨੇ 22-23 ਲੱਖ ਰੁਪਈਆ ਖਰਚਾ ਕੀਤਾ ਤੇ ਕੁੜੀ ਜਾ ਕੇ ਮੁੱਕਰ ਗਈ ਸੀ ਤੇ ਆਪਦੇ ਆਸ਼ਕ ਨਾਲ ਵੀਡੀਓ ਕਾਲ ਤੇ ਇਹਨੂੰ ਕਹਿੰਦੀ ਕਰ ਲੈ ਜਿਹੜਾ ਕੁਛ ਕਰਨਾ, ਮੈਂ ਤਾਂ ਆਹ ਪਈ ਆ ਇਹਦੇ ਨਾਲ। ਇਹਨੇ ਉਹਨੂੰ ਕਿਹਾ ਸੀ ਵੀ ਤੇਰਾ ਸਾਲ ਨਹੀਂ ਕੱਟਣਾ, ਕਿਉਂਕਿ ਬੰਦੇ ਨੂੰ ਪਤਾ ਹੁੰਦਾ ਜਿਹਨੇ ਨਿਭਾਉਣੀ ਹੁੰਦੀ ਆ, ਉਹ ਐ ਨਹੀਂ ਚੀਜ਼ਾਂ ਦਿਖਾਉਂਦਾ ਹੁੰਦਾ ਵੀ ਅਸੀਂ ਨੰਗੇਜ ਇੱਕ ਦੂਜੇ ਨੂੰ ਦਿਖਾ ਕੇ। ਉਹਨੇ ਪਰਦੇ 'ਚ ਰੱਖਣਾ ਹੁੰਦਾ, ਕੋਈ ਵੀ ਚੀਜ਼ ਹੁੰਦੀ ਆ ਪਰਦੇ 'ਚ ਹੀ ਚੰਗੀ ਲੱਗਦੀ ਆ। ਭਲਾ ਉਹ ਜੋ ਆਪਾਂ ਕੋਈ ਮੰਨ ਲਾ ਪਤੀ ਪਤਨੀ ਦਾ ਬਣਿਆ, ਉਹ ਵੀ ਬੰਦ ਕਮਰੇ 'ਚ ਚੰਗਾ ਲੱਗਦਾ। ਤੇ ਉਹਨੇ ਉਹਨੂੰ ਵੀਡੀਓ ਕਾਲ ਤੇ ਸਾਰਾ ਕੁਛ ਦਿਖਾਇਆ ਵੀ ਆਹ ਵੇਖ, ਅਸੀਂ ਤਾਂ ਆਹ ਬੈਠੇ ਬਿਨਾਂ ਕੱਪੜਿਆਂ ਤੋਂ, ਤੂੰ ਕਰ ਲੈ ਜਿਹੜਾ ਕਰਨਾ। ਉਹ ਪਿੱਛੇ ਹੱਸਦਾ ਸੀਗਾ। ਇਹਨੇ ਉਹਨੂੰ ਕਿਹਾ, 6 ਮਹੀਨੇ ਨਹੀਂ ਕੱਟੇ ਕੁੜੀ ਨੇ। 6 ਮਹੀਨਿਆਂ ਬਾਅਦ ਇਹਨੂੰ ਫੋਨ ਲਾ ਕੇ ਕਹਿਣ ਲੱਗ ਗਈ, ਮੈਂ ਤੈਨੂੰ ਸੱਦ ਲੂੰਗੀ, ਮੈਂ ਤੈਨੂੰ ਉਹ ਕਰੂੰਗੀ, ਤੂੰ ਮੇਰੀ ਫੀਸ ਭਰ ਦੇ। ਇਹ ਬੰਦੇ ਨੇ ਗੱਲ ਕੀਤੀ, ਜਿਹੜੇ ਪੁਲਿਸ ਵਾਲਿਆਂ ਨੇ ਇਹਦੀ ਸਪੋਰਟ ਕੀਤੀ ਸੀ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੂੰ ਉਹ ਕਹਿੰਦੇ ਵੀ ਉਹਨੂੰ ਕਹਿ ਪਹਿਲਾਂ ਸਾਡੀ ਫਾਈਲ ਲਾ, ਅਸੀਂ ਬਾਹਰ ਆਵਾਂਗੇ, ਬਾਹਰ ਆ ਕੇ ਤੇਰੀ ਜਿੱਦੇ ਸਾਡਾ ਵੀਜ਼ਾ ਆ ਗਿਆ, ਉਦੇ ਤੇਰੀ ਫੀਸ ਨਾਲ ਦੀ ਨਾਲ ਭਰ ਦਾਂਗੇ। ਹੁਣ ਉਹ ਕੁੜੀ ਨੇ ਉਹਨੂੰ ਪੇਪਰ ਭੇਜਿਆ, ਜਾਊਗਾ, ਪਰ ਕਹਿੰਦਾ ਮੈਂ ਨਾਲ ਨਹੀਂ ਰਹਿੰਦਾ। ਕਿ ਨਾਲ ਕਿਉਂ ਨਹੀਂ ਰਹਿੰਦਾ? ਇਹ ਕਹਿੰਦਾ ਮੇਰਾ ਇੱਕ ਵਾਰੀ ਹੀ ਉਹ ਕੁੜੀ ਨੇ ਵਿਸ਼ਵਾਸ ਤੋੜਤਾ। ਕਿਉਂਕਿ ਵਿਸ਼ਵਾਸ ਤਾਂ ਤੋੜਤਾ, ਕਹਿੰਦੀ ਜੀ ਅਖੇ ਵਿਸ਼ਵਾਸ ਤੋੜਤਾ, ਕਹਿੰਦਾ ਵਿਸ਼ਵਾਸ ਤਾਂ ਤੋੜਤਾ ਵੀ ਜਿਹੜੀ ਅੱਜ ਮੈਨੂੰ ਮਿੰਟਾਂ ਦੇ ਵਿੱਚ ਕਹਿ ਸਕਦੀ ਵੀ ਆਹ ਬੈਠਾ ਮੇਰਾ ਆਸ਼ਕ, ਮੈਂ ਤਾਂ ਇਹਦੇ ਨਾਲ ਰਹਿਣਾ, ਤੇ ਕੱਲ੍ਹ ਨੂੰ ਜੇ ਉਹਨੂੰ ਕੋਈ ਚੰਗਾ ਮਿਲ ਗਿਆ, ਕਿਉਂਕਿ ਕੁੜੀਆਂ ਕਹਿੰਦਾ ਹਮੇਸ਼ਾ ਚੰਗੇ ਦੀ ਭਾਲ 'ਚ ਤੁਰੀਆਂ ਫਿਰਦੀਆਂ। ਆਪਾਂ ਹਰ ਇੱਕ ਕੁੜੀ ਨੂੰ, ਆ ਪੰਜ ਉਂਗਲਾਂ, ਹਰ ਇੱਕ ਕੁੜੀ ਨੂੰ ਮਾੜਾ ਨਹੀਂ ਕਹਿੰਦੇ। ਜਿਹੜੀਆਂ ਬਥੇਰੀਆਂ ਜਿਹੜੀਆਂ ਆਪਦੇ ਮਾਂ ਪਿਓ ਦੀ ਇੱਜ਼ਤ ਰੱਖਦੀਆਂ, ਕਦੇ ਉਹਨਾਂ ਨੇ ਆਪਦੇ ਪਿਓ ਨੂੰ ਜਾਂ ਪਿਓ ਦੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦਿੱਤਾ। ਤੇ ਕਈ ਕੁੜੀਆਂ ਇਹੋ ਜਿਹੀਆਂ ਇੱਥੋਂ ਪਿੰਡੋਂ ਸਿਰ ਤੇ ਚੁੰਨੀ ਲਈ ਆ ਤੇ ਜਦੋਂ ਥੋੜ੍ਹਾ ਥੋੜ੍ਹਾ ਸ਼ਹਿਰ ਨੂੰ ਵਗਦੀਆਂ ਤੇ ਉਹ ਚੁੰਨੀ ਗਲ 'ਚ ਪੈ ਜਾਂਦੀ ਆ, ਗਲ ਤੋਂ ਮੁੜ ਕੇ ਕਿੱਟ 'ਚ ਜਾ ਵੜਦੀ ਆ, ਬਿਨਾਂ ਚੁੰਨੀ ਤੋਂ ਹੋ ਜਾਂਦਾ। ਚੰਡੀਗੜ੍ਹ ਇਹੋ ਜਿਹੀਆਂ ਕੁੜੀਆਂ ਜਿਹੜੀਆਂ ਕਲੱਬਾਂ ਦੇ ਵਿੱਚ ਜਾਂਦੀਆਂ, ਰਾਤ ਨੂੰ ਟੁੰਨ ਹੁੰਦੀਆਂ ਤੇ ਮੁੜ ਕੇ ਗੱਡੀਆਂ 'ਚ ਐਂ ਨਹੀਂ ਪਤਾ ਹੁੰਦਾ ਸੀ ਕਿਹਦੀ ਗੱਡੀ 'ਚ ਚੜ੍ਹ ਗਈਆਂ।
ਮੋਹਾਲੀ ਵੀ ਹੈ, ਚੰਡੀਗੜ੍ਹ ਜਿਹੜੇ ਕਲੱਬ ਆ। ਬਾਹਰ ਤਾਂ ਇਦੋਂ ਵੀ ਜ਼ਿਆਦਾ ਇਹ ਕੰਮ ਆ ਹਨਾ, ਬਾਹਰ ਬਥੇਰਾ ਕੁੜੀਆਂ ਮੁੰਡੇ ਇਕੱਠੇ ਰਹਿੰਦੇ ਜਾਂ ਕੁੜੀਆਂ ਕੁੜੀਆਂ ਇਕੱਠੀਆਂ ਰਹਿੰਦੀਆਂ। ਤੇ ਇੱਕ ਚੀਜ਼ ਮੈਂ ਜ਼ਰੂਰ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਦੋਂ ਤੁਹਾਡੀ ਕਿਸੇ ਮੁੰਡੇ ਨਾਲ ਗੱਲਬਾਤ ਆ, ਮਾਂ ਪਿਓ ਨੂੰ ਵੀ ਇਹ ਗੱਲ ਕਹਿਣਾ ਉਹਨਾਂ ਦੇ ਨੂੰ ਵੀ ਜੇ ਕੁੜੀ ਤੁਹਾਡੀ ਕਹਿੰਦੀ ਆ ਵੀ ਮੈਂ ਆਹ ਮੁੰਡੇ ਨਾਲ ਵਿਆਹ ਕਰਾਉਣਾ, ਉਹਦੇ ਨਾਲ ਤੁਸੀਂ ਕਰ ਦਿਓ ਵੇਖ ਕੇ। ਤੁਸੀਂ ਤਿੰਨ ਘਰ ਨਾ ਪੱਟੇ ਜਾਣ, ਦੋ ਤਾਂ ਆਲਰੇਡੀ ਪੱਟੇ ਜਾਣੇ ਆ, ਤੀਜਾ ਘਰ ਹੋਰ ਇੱਕ ਜਿਹਦੇ ਨਾਲ ਤੁਸੀਂ ਗਾਂਹ ਬੰਦੇ ਨਾਲ ਵਿਆਹ ਕਰਨਾ, ਜਿਹਦੇ ਉਹ ਕੁੜੀ ਸਾਦੀ ਨਹੀਂ, ਅਗਲਾ 30-35 ਲੱਖ ਰੁਪਈਆ ਖਰਚਾ ਕਰ ਲੈਂਦਾ ਤੇ ਉਹ ਕੀ ਪਤਾ ਬੰਦਾ ਮਰ ਜਾਂਦਾ। ਇਹ ਬੰਦਾ ਕਹਿੰਦਾ ਮੈਂ ਦਾਰੂ ਪੀ ਕੇ ਸਾਰ ਲਿਆ, ਜਿਵੇਂ ਕਹਿੰਦਾ ਉਹਨੇ ਮੇਰੇ ਨਾਲ ਕੀਤੀ ਸੀ ਪਹਿਲਾਂ, ਮੈਂ ਜ਼ਹਿਰ ਪੀ ਜਾਂਦਾ। ਜਿਵੇਂ ਉਹਦਾ ਗਾਣਾ ਨਹੀਂ ਸੀਗਾ ਆਪਣੇ ਬਲਰਾਜ ਦਾ, ਕਹਿੰਦਾ ਜਿੰਨੀ ਮਾੜੀ ਮੇਰੇ ਨਾਲ ਤੂੰ ਕੀਤੀ ਆ, ਮੈਂ ਤਾਂ ਦਾਰੂ ਦੂਰੂ ਪੀ ਕੇ ਸਾਰ ਲਿਆ, ਤੇ ਇਹ ਤਾਂ ਲੋਕ ਜ਼ਹਿਰ ਪੀ ਜਾਂਦੇ ਹੁੰਦੇ ਆ। ਉਹੀ ਚੀਜ਼ ਇਹ ਹੁੰਦੀ ਆ, ਜੇ ਤੁਹਾਡੇ ਨਾਲ ਉਹ ਬੰਦਾ ਕਹਿੰਦਾ, ਉਹਦਾ ਕੁੜੀ ਦਾ ਬੁਆਏਫਰੈਂਡ ਹੋਊ, ਉਹ ਕਹੂਗਾ ਵੀ ਹਾਂ ਮੈਂ ਖਰਚਾ ਕਰਦਾ, ਤਾਂ ਠੀਕ ਆ, ਉਹਦਾ ਵਿਆਹ ਕਰੋ, ਭੇਜ ਦਿਓ। ਜੇ ਅਗਲਾ ਖਰਚੇ ਤੋਂ ਭੱਜਦਾ, ਅਗਲਾ ਕੁੜੀ ਨੂੰ ਕਹਿੰਦਾ ਤੂੰ ਕੋਈ ਨਹੀਂ ਕਿਤੇ ਹੋਰ ਵਿਆਹ ਕਰਾ ਲਾ, ਤੂੰ ਮੈਨੂੰ ਜਾ ਕੇ ਸੱਦ ਲਈਂ, ਉਹ ਕੀ ਗੱਲ ਬਈ ਤੁਹਾਡੀ? ਤੁਹਾਡੀ ਇੱਜ਼ਤ ਆ ਦੂਜੇ ਹੱਥੀਂ ਕਿਵੇਂ ਦੇਖ ਲੂ ਜਿਹੜਾ ਤੁਹਾਨੂੰ ਪਿਆਰ ਕਰਦਾ? ਠੀਕ ਆ ਨਾ? ਜਿਹੜਾ ਬੰਦਾ ਪਿਆਰ ਕਰੂਗਾ ਉਹ ਐ ਨਹੀਂ ਕਹੂਗਾ ਵੀ ਮੇਰੀ ਇੱਜ਼ਤ ਨੂੰ ਕੋਈ ਦੂਜਾ ਟੱਚ ਕਰੂਗਾ। ਉਹ ਕਿਵੇਂ ਤੁਹਾਨੂੰ ਕਹਿ ਦੂਗਾ ਤੂੰ ਵਿਆਹ ਕਿਸੇ ਹੋਰ ਨਾਲ ਕਰਾ ਲਾ ਤੇ ਮੁੜ ਕੇ ਮੈਨੂੰ ਬਾਹਰ ਜਾ ਕੇ ਸੱਦ ਲਈਂ? ਉਹ ਤਾਂ ਤੁਹਾਡਾ ਵਪਾਰ ਕਰ ਰਿਹਾ, ਤੁਹਾਨੂੰ ਤੁਹਾਡੇ ਪਿਆਰ ਨੂੰ ਨਹੀਂ, ਉਹ ਤੁਹਾਡੇ ਤਨ ਨੂੰ ਵੇਚ ਰਿਹਾ ਉਹ ਇੱਕ ਹਿਸਾਬ ਨਾਲ। ਤੁਸੀਂ ਪਿਆਰ 'ਚ ਬੜੀਆਂ ਹੋਈਆਂ, ਅੰਨ੍ਹੀਆਂ ਹੋਈਆਂ ਹੁੰਦੀਆਂ, ਤੇ ਜਿਹੜਾ ਬੰਦਾ ਤੁਹਾਨੂੰ ਇੰਨੇ ਪਿਆਰ ਨਾਲ ਰੱਖਦਾ, ਤੁਹਾਨੂੰ ਬੰਦਾ ਇੱਕ ਕੇਅਰ ਕਰਦਾ, ਤੁਹਾਨੂੰ ਉਹ ਪਿਆਰ ਨਹੀਂ ਦਿੰਦਾ, ਉਹ ਪਿਆਰ ਦਿੰਦਾ ਜਿਹੜਾ ਬੰਦਾ ਤੁਹਾਨੂੰ ਯੂਜ਼ ਕਰ ਰਿਹਾ। ਸਾਡੀ ਇੱਕ ਵੀਡੀਓ ਸਿੱਖਿਆ ਵਾਲੀ ਹੁੰਦੀ ਆ, ਜਿਹੜੇ ਬਾਹਰਲੇ ਅੱਜ ਦੇ ਹਾਲਾਤ ਆ, ਕੈਨੇਡਾ ਦੇ ਹੋ ਗਏ, ਕਿਸੇ ਕੰਟਰੀ ਦੇ ਵੀ ਹੋ ਗਏ, ਜਿਹੜੀਆਂ ਕੁੜੀਆਂ ਇਹ ਕੰਮ ਕਰਦੀਆਂ ਸੀ, ਉਹਨਾਂ ਨੂੰ ਇੱਕ ਸਿੱਖਿਆ ਦੇਣ ਲਈ ਵੀਡੀਓ ਬਣਾਈ ਆ। ਤੇ ਜੇ ਵੀ ਜਿਹੜਾ ਕੁਛ ਆਪਣੇ ਪੰਜਾਬ ਦੇ ਜਾਂ ਹਰਿਆਣਾ, ਰਾਜਸਥਾਨ ਜੋ ਕੁਛ ਵੀ ਹੋਇਆ, ਉਹ ਚੀਜ਼ਾਂ ਅਸੀਂ ਬਣਾਉਂਦੇ ਆ ਵੀ ਕੁੜੀਆਂ ਜਾ ਕੇ ਮੁੱਕਰ ਜਾਂਦੀਆਂ ਇੱਕ ਚੰਗੇ ਦੀ ਭਾਲ 'ਚ। ਚੰਗਾ ਤੁਹਾਨੂੰ ਜਿਹੜਾ ਅੱਜ ਤੁਹਾਡੇ ਨਾਲ ਵਿਆਹ ਕਰਾ ਕੇ ਤੁਹਾਨੂੰ ਬਾਹਰ ਭੇਜ ਸਕਦਾ, ਤੁਹਾਨੂੰ ਸੁਪਨਿਆਂ ਦੀ ਉਡਾਨ ਭਰਾ ਸਕਦਾ, ਉਹ ਤੋਂ ਚੰਗਾ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ, ਜਿੰਨਾ ਮਰਜ਼ੀ ਤੁਸੀਂ ਕਰ ਲਓ। ਠੀਕ ਹੈ ਨਾ? ਜੇ ਤੁਸੀਂ ਚੰਗੇ ਦੀ ਭਾਲ 'ਚ ਫਿਰਦੇ ਹੋ, ਜਿਹੜਾ ਬੰਦਾ ਤੁਹਾਨੂੰ ਅੱਜ ਸੁਪਨਿਆਂ ਦੀ ਉਡਾਨ ਆ, ਤੁਹਾਨੂੰ ਜਹਾਜ਼ 'ਚ ਬਹਾ ਸਕਦਾ, ਉਹ ਤੋਂ ਬਾਅਦ ਤੁਹਾਨੂੰ ਕੁਛ ਵੀ ਨਹੀਂ ਮਿਲਣਾ ਉਹ ਤੋਂ। ਜਾਂ ਜੇ ਤੁਸੀਂ ਨਹੀਂ ਇਹ ਕੰਮ ਕਰ ਸਕਦਾ, ਆਪਦੇ ਪਿਓ ਨੂੰ ਕਹਵੇ ਵੀ ਜੇ ਭਾਈ ਤੁਹਾਡੇ ਕੋਲ ਪੈਸੇ ਆ, ਠੀਕ ਆ, ਨਹੀਂ ਅੱਧਾ ਕਿੱਲਾ ਵੇਚੋ, ਮੈਂ ਨਹੀਂ ਵਿਆਹ ਕਰਾਉਣਾ, ਮੈਂ ਤਾਂ ਐਂ ਹੀ ਜਾਣਾ। ਉਵੇਂ ਕੰਮ ਕਰ ਲਓ। ਉਹਦੀ ਤਾਂ ਜਿਹੜਾ ਮੁੰਡਾ ਬੇਕਸੂਰ ਹੁੰਦਾ, ਉਹਦੀ ਤਾਂ ਨਾ ਜ਼ਿੰਦਗੀ ਖਰਾਬ ਕਰੋ। ਕੁੜੀਆਂ ਵੀ ਬਥੇਰੀਆਂ, ਆਪਾਂ ਇਹ ਨਹੀਂ ਗੱਲ ਕਹਿੰਦੇ, ਮੁੰਡਿਆਂ 'ਚ ਵੀ ਗਲਤੀ ਹੋ ਸਕਦੀ ਆ, ਸਾਰਾ ਸੰਸਾਰ ਆ, ਇਹ ਗਲਤੀਆਂ ਹੁੰਦੀਆਂ ਹੀ ਫਿਰਦੀਆਂ, ਪਰ ਜ਼ਿਆਦਾਤਰ ਕੁੜੀਆਂ ਦੇ ਕੇਸ ਮੂਹਰੇ ਆਉਂਦੇ ਆ, ਫੁੱਲ ਕੁੜੀਆਂ ਦੇ ਕੇਸ ਮੂਹਰੇ ਹੁੰਦੇ ਆ। ਕਿੰਨੇ ਮੁੰਡੇ ਸੁਸਾਈਡ ਕਰ ਗਏ, ਮਰ ਗਏ, ਆਤਮ ਹੱਤਿਆ ਕਰ ਗਏ। ਉਹ ਕੀ ਆ? ਉਹ ਇੱਕ ਬੰਦੇ ਨਹੀਂ ਇਹ ਦੁੱਖ ਝੱਲ ਸਕਦੇ, ਇੱਜ਼ਤ ਨੂੰ ਦਾਗ ਲੱਗਣ ਵਾਲਾ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਆਲੇ ਦੁਆਲੇ ਦੇ ਜਿਹੜੇ ਸਾਡੇ ਕੰਮ ਹੁੰਦੇ ਆ, ਉਹ ਅਸੀਂ ਲੈ ਕੇ ਆਉਂਦੇ ਹੁੰਦੇ ਘਟਨਾਵਾਂ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਜਾਇਆ ਕਰੋ, ਪੁੱਠੇ ਪਾਸੇ ਨਾ ਰੱਖਿਆ ਕਰੋ। ਉਹਨੂੰ ਐਂਟਰਟੇਨਮੈਂਟ ਵਜੋਂ ਜਾਂ ਸਿੱਖਿਆ ਵਜੋਂ ਰੱਖਿਆ ਕਰੋ। ਉਹਨੂੰ ਮਾੜਾ ਮੋਟਾ ਜੇ ਸਾਡੀ 'ਚ ਕੋਈ ਮਾੜੀ ਮੋਟੀ ਗਲਤੀ ਹੁੰਦੀ, ਸਾਨੂੰ ਮੈਸੇਜ ਕਰਕੇ ਦੱਸ ਦਿਆ ਕਰੋ, ਭਾਈ ਇੱਥੇ ਤੁਹਾਡੀ ਮਾੜੀ ਮੋਟੀ ਗਲਤੀ ਆ। ਨਹੀਂ, ਅਸੀਂ ਉਹ ਘਟਨਾਵਾਂ ਲੈ ਕੇ ਆਉਂਦੇ ਜਿਹੜੀਆਂ ਅੱਜ ਦੇ ਟਾਈਮ ਤੇ ਸਮਾਜ 'ਚ ਹੁੰਦੀਆਂ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu maluka, ਧੰਨਵਾਦ।